ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਛੱਬੀ ਸਾਲ ਦੀ ਉਮਰ 'ਚ ਤੀਜੀ ਵਾਰ ਮਾਂ ਬਣੀ ਪਾਕਿਸਤਾਨੀ ਅਦਾਕਾਰ, ਘਰ ਆਈ ਨੰਨ੍ਹੀ ਪਰੀ। ਪਾਕਿਸਤਾਨ ਸਟਾਰ ਜੋੜੇ ਈਮਨ ਖਾਨ ਅਤੇ ਮੁਨੀਬ ਬੱਟ ਦੇ ਘਰ ਖੁਸ਼ੀਆਂ ਨੇ ਦਸਤਕ ਦਿੱਤੀ ਹੈ। ਛੱਬੀ ਸਾਲਾ ਏਮਨ ਖਾਨ ਤੀਜੀ ਵਾਰ ਮਾਂ ਬਣੀ ਹੈ। ਹਾਂ, ਅਦਾਕਾਰ ਨੇ ਆਪਣੇ ਪਤੀ ਨਾਲ ਆਪਣੇ ਤੀਜੇ ਬੱਚੇ ਦਾ ਸਵਾਗਤ ਕੀਤਾ। ਮੁਨੀਬ ਬੱਟ ਨੇ ਛੱਬੀ ਅਗਸਤ ਨੂੰ ਇੱਕ ਪਿਆਰੀ ਧੀ ਨੂੰ ਜਨਮ ਦਿੱਤਾ, ਜਿਸ ਦਾ ਨਾਮ ਉਸ ਨੇ ਨੇਮਲ ਰੱਖਿਆ। ਮੁਨੀਬ ਬੱਟ ਨੇ ਬੁੱਧਵਾਰ ਦੁਪਹਿਰ ਨੂੰ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਇੱਕ ਖੁਸ਼ਖਬਰੀ ਸਾਂਝੀ ਕੀਤੀ। ਏਮਨ ਖਾਨ ਨੇ ਆਪਣੀਆਂ ਦੋਵੇਂ ਧੀਆਂ ਅਮਨ ਅਤੇ ਮਿਰਨ ਵੱਲੋਂ ਬੱਚੀ ਲਈ ਇੱਕ ਪੱਤਰ ਲਿਖਿਆ। ਪੱਤਰ ਵਿੱਚ ਲਿਖਿਆ ਸੀ ਕਿ ਮੇਰੀ ਨੇਮਲ, ਜਿਸ ਪਲ ਤੂੰ ਆਈ, ਜਾਦੂ ਨੇ ਸਾਡੀ ਜ਼ਿੰਦਗੀ ਭਰ ਦਿੱਤੀ। ਤੇਰੇ ਛੋਟੇ-ਛੋਟੇ ਹੱਥ, ਮੇਰੀ ਮੁਸਕਰਾਹਟ, ਤੇਰੇ ਬਾਰੇ ਸਭ ਕੁਝ ਸਾਡੇ ਲਈ ਇੱਕ ਤੋਹਫ਼ਾ ਹੈ, ਜਿਸ ਨੂੰ ਅਸੀਂ ਹਮੇਸ਼ਾ ਲਈ ਸੰਭਾਲ ਸੰਭਾਲਾਂਗੇ। ਤੁਹਾਡੀਆਂ ਵੱਡੀਆਂ ਭੈਣਾਂ ਹੋਣ ਦੇ ਨਾਤੇ ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡੇ ਹਰ ਦਿਨ ਨੂੰ ਪਿਆਰ, ਹਾਸੇ ਅਤੇ ਜੱਫੀ ਦੀ ਨਿੱਘ ਨਾਲ ਭਰਾਂਗੇ। ਤੁਸੀਂ ਸਾਡੇ ਪਿਆਰ ਨੂੰ ਪਰਿਵਾਰ ਨੂੰ ਪੂਰਾ ਕਰ ਦਿੱਤਾ ਹੈ ਅਤੇ ਸਾਡੇ ਦਿਲਾਂ ਨੂੰ ਖੁਸ਼ੀ ਨਾਲ ਭਰ ਦਿੱਤਾ ਹੈ। ਘਰ ਵਿੱਚ ਤੁਹਾਡਾ ਸਵਾਗਤ ਹੈ, ਛੋਟੀ ਭੈਣ। ਅਸੀਂ ਤੁਹਾਨੂੰ ਸ਼ਬਦਾਂ ਤੋਂ ਵੱਧ ਪਿਆਰ ਕਰਦੇ ਹਾਂ, ਜਿਨ੍ਹਾਂ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਜੋੜੇ ਦਾ ਵਿਆਹ ਦੋ ਹਜ਼ਾਰ ਅਠਾਰਾਂ ਵਿੱਚ ਹੋਇਆ ਸੀ। ਉਹਨਾਂ ਦੀ ਪਹਿਲੀ ਧੀ ਅਮਨ ਅਮਲ ਦਾ ਜਨਮ ਦੋ ਹਜ਼ਾਰ ਉੱਨੀ ਵਿੱਚ ਹੋਇਆ ਸੀ ਅਤੇ ਦੂਜੀ ਧੀ ਮਿਰਾਲ ਦੋ ਹਜ਼ਾਰ ਤੇਈ ਵਿੱਚ ਆਈ ਸੀ। ਹੁਣ ਇਹ ਤੀਜੀ ਇਹ ਜੋੜਾ ਤੀਜੀ ਵਾਰ ਮਾਪੇ ਬਣਿਆ ਹੈ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨ।